ਸਮੁੱਚੀ ਹੀ ਸੰਗਤ ਕਰਿਓ ਰਸਨਾ ਨੂੰ ਪਵਿੱਤਰ, ਗੱਜ ਕੇ ਬੋਲਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਹੀ ਸੰਗਤ ਵਧਾਈ ਦੇ ਪਾਤਰ ਹੈ, ਵਡਭਾਗੇ ਹੋ ਜੋ ਤੁਸੀਂ ਮਹਾਰਾਜ ਬ੍ਰਹਮ ਗਿਆਨੀ ਬਾਬਾ ਬਾਲਿਆਂ ਵਾਲੇ ਜੀ ਦੇ ਜਨਮ ਦਿਹਾੜਿਆਂ ਦੀਆਂ ਖੁਸ਼ੀਆਂ ਦੇ ਇਹਨਾਂ ਮਹਾਨ ਸਮਾਗਮਾਂ ਵਿੱਚ ਹਾਜ਼ਰੀਆਂ ਭਰ ਰਹੇ ਹੋ। ਜਿਵੇਂ ਤੁਹਾਨੂੰ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਧਰਮਪਾਲ ਸਿੰਘ ਜੀ ਸੰਗੋਵਾਲ ਵਾਲਿਆਂ ਨੇ ਬੜੇ ਹੀ ਵਿਸਤਾਰ ਨਾਲ ਬਾਬਾ ਬਾਲਿਆਂ ਵਾਲੇ ਜੀ ਦੇ ਜੀਵਨ ਉੱਤੇ ਇੱਕ ਝਾਤ ਮਾਰੀ ਹੈ, ਉਹਨਾਂ ਦੇ ਇਤਿਹਾਸ ਬਾਰੇ ਦੱਸਿਆ ਹੈ, ਕਿਉਂਕਿ ਬਹੁਤ ਹੀ ਸੰਗਤ ਬਾਬਾ ਬਾਲਿਆਂ ਵਾਲੇ ਜੀ ਦੇ ਇਸ ਇਤਿਹਾਸ ਤੋਂ ਅਣਜਾਣ ਹੈ। ਸੋ ਬਹੁਤ ਬਹੁਤ ਧੰਨਵਾਦ ਸੰਤ ਬਾਬਾ ਧਰਮਪਾਲ ਸਿੰਘ ਜੀ ਸੰਗੋਵਾਲ ਵਾਲਿਆਂ ਦਾ, ਜਿਨ੍ਹਾਂ ਨੇ ਸਮੁੱਚੀ ਹੀ ਸਾਧ ਸੰਗਤ ਨੂੰ ਜਿੱਥੇ ਗੁਰ ਇਤਿਹਾਸ ਸੁਣਾ ਕੇ ਨਿਹਾਲ ਕੀਤਾ ਹੈ, ਉੱਥੇ ਬਾਬਾ ਬਾਲਿਆਂ ਵਾਲੇ ਦੇ ਜੀਵਨ ਤੇ ਇੱਕ ਛੋਟੀ ਜਿਹੀ ਝਾਤ ਮਾਰ ਕੇ ਉਹਨਾਂ ਦਾ ਇਤਿਹਾਸ ਦੱਸ ਕੇ ਸੰਗਤਾਂ ਨੂੰ ਨਿਹਾਲ ਕੀਤਾ ਹੈ। ਸੋ ਬਹੁਤ ਧੰਨਵਾਦ ਸਾਰੀ ਹੀ ਸੰਗਤ ਦਾ, ਸਾਰੇ ਹੀ ਸੇਵਾਦਾਰਾਂ ਦਾ, ਜਿਨ੍ਹਾਂ ਨੇ ਇਹਨਾਂ ਮਹਾਨ ਸਮਾਗਮਾਂ ਨੂੰ ਕਰਾਉਣ ਲਈ ਦਿਨ ਰਾਤ ਇੱਕ ਕਰਕੇ ਸੇਵਾ ਕੀਤੀ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਸੇਵਾਦਾਰਾਂ ਦੇ ਸਹਿਯੋਗ ਨਾਲ, ਸਾਰੇ ਨਗਰ ਦੇ ਸਹਿਯੋਗ ਨਾਲ। ਸਭ ਤੋਂ ਜ਼ਿਆਦਾ ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਟਨ ਕੋਟ ਸ਼ੁਕਰਾਨੇ, ਜਿਨ੍ਹਾਂ ਦੀ ਅਪਾਰ ਕਿਰਪਾ ਸਦਕਾ ਇਹ ਸਮੁੱਚੇ ਹੀ ਕਾਰਜ ਸੰਪੂਰਨ ਹੋਏ ਹਨ। ਤੇ ਹੁਣ ਮੈਂ ਸਾਡੀ ਪ੍ਰਬੰਧਕ ਕਮੇਟੀ ਨੂੰ ਬੇਨਤੀ ਕਰੂੰਗਾ ਕਿ ਉਹ ਮੰਚ ਤੇ ਆਉਣ ਅਤੇ ਸਾਡੇ ਨਗਰ ਦਾ ਮਾਣ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਧਰਮਪਾਲ ਸਿੰਘ ਜੀ ਸੰਗੋਵਾਲ ਵਾਲੇ, ਉਹਨਾਂ ਨੂੰ ਗੁਰੂ ਘਰ ਦੀ ਬਖਸ਼ੀਸ਼ ਸਰੋਪਾਉ ਸਾਹਿਬ ਦੇ ਕੇ ਉਹਨਾਂ ਦਾ ਮਾਣ ਕਰਨਗੇ। ਸੋ ਸੰਤ ਬਾਬਾ ਧਰਮਪਾਲ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ। ਹਾਂਜੀ, ਹਾਂਜੀ। ਹਾਂਜੀ, ਹਾਂਜੀ। ਬੋਲੇ ਸੋ ਨਿਹਾਲ। ਹੁਣ ਬਾਬਾ ਜੀ ਦੇ ਪੂਰੇ ਜਥੇ ਦਾ ਮਾਨ ਸਨਮਾਨ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਵੇਗਾ।
ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸੋ ਨਿਹਾਲ। ਇੱਕ ਜਣਾ ਇੱਧਰ ਪਾ ਦਿਓ। ਪਾ ਦਿਓ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸੋ ਬਹੁਤ ਬਹੁਤ ਧੰਨਵਾਦ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਧਰਮਪਾਲ ਸਿੰਘ ਜੀ, ਜੋ ਆਪਣੇ ਹੀ ਨਗਰ ਦਾ, ਸੰਗੋਵਾਲ ਦਾ ਮਾਣ ਹਨ। ਤਹਿ ਦਿਲ ਤੋਂ ਧੰਨਵਾਦ ਹੈ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਇਸ ਸਥਾਨ ਤੇ ਹਾਜ਼ਰੀਆਂ ਭਰੀਆਂ ਹਨ। ਸੋ ਹੁਣ ਉਹਨਾਂ ਸੇਵਾਦਾਰਾਂ ਦਾ ਸਨਮਾਨ ਹੋਵੇਗਾ ਜੋ ਇਹਨਾਂ ਮਹਾਨ ਸਮਾਗਮਾਂ ਦੇ ਵਿੱਚ ਸੇਵਾਵਾਂ ਲੈਂਦੇ ਹਨ। ਮੈਂ ਸਭ ਤੋਂ ਪਹਿਲਾਂ ਬੇਨਤੀ ਕਰੂੰਗਾ ਸਰਦਾਰ ਪਵਿੱਤਰ ਸਿੰਘ, ਸਨ ਆਫ ਬਾਬਾ ਜੋਧ ਸਿੰਘ, ਉਹਨਾਂ ਦੇ ਪਰਿਵਾਰ ਨੂੰ ਕਿ ਉਹ ਮੰਚ ਤੇ ਆਉਣ। ਉਹਨਾਂ ਵੱਲੋਂ ਜੋ ਇਹਨਾਂ ਸਮਾਗਮਾਂ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਸੀ, ਉਹ ਇਸ ਪਰਿਵਾਰ ਵੱਲੋਂ ਕੀਤੀ ਗਈ ਹੈ। ਸੋ ਪਵਿੱਤਰ ਸਿੰਘ ਸੁਪੁੱਤਰ ਬਾਬਾ ਜੋਧ ਸਿੰਘ, ਉਹਨਾਂ ਦੇ ਪਰਿਵਾਰ ਵਿੱਚੋਂ ਉਹ ਮੰਚ ਤੇ ਆਉਣ, ਉਹਨਾਂ ਨੂੰ ਵੀ ਪ੍ਰਬੰਧਕ ਕਮੇਟੀ ਵੱਲੋਂ ਸਰਪਾਉ ਦੀ ਬਖਸ਼ਿਸ਼ ਕੀਤੀ ਜਾਵੇਗੀ। ਬੋਲੇ ਸੋ ਨਿਹਾਲ।
ਹਾਂਜੀ, ਹਾਂਜੀ। ਸੋ ਹੁਣ ਮੈਂ ਬੇਨਤੀ ਕਰੂੰਗਾ ਭਾਈ ਕਮਲਦੀਪ ਸਿੰਘ ਜੀ, ਸੁਪੁੱਤਰ ਸਵਰਗਵਾਸੀ ਹਰਜਿੰਦਰ ਸਿੰਘ ਜੀ, ਜੋ ਸੰਤ ਗ੍ਰੀਨ ਇਨਕਲੇਵ ਤੋਂ ਹਨ, ਜੋ ਇਹ ਤੁਸੀਂ ਬਹੁਤ ਹੀ ਵਧੀਆ ਸਾਊਂਡ ਦੀ ਆਵਾਜ਼ ਸੁਣ ਰਹੇ ਹੋ, ਉਸ ਦੀ ਸੇਵਾ ਭਾਈ ਕਮਲਦੀਪ ਸਿੰਘ ਜੀ ਸੰਤ ਗ੍ਰੀਨ ਇਨਕਲੇਵ ਵਿੱਚੋਂ ਇਹਨਾਂ ਵੱਲੋਂ ਕੀਤੀ ਗਈ ਹੈ ਜੀ। ਸੋ ਨਿਹਾਲ। ਸੋ ਇਸ ਤੋਂ ਅੱਗੇ ਸਰਦਾਰ ਬਹਾਦਰ ਸਿੰਘ ਜੀ, ਜੋ ਇਹ ਲੰਗਰ ਦੀ ਸੇਵਾ ਹੈ, ਜਲੇਬੀਆਂ ਦੀ ਸੇਵਾ ਹੈ, ਉਹ ਸਰਦਾਰ ਬਹਾਦਰ ਸਿੰਘ ਜੀ ਸਾਬਕਾ ਮੈਂਬਰ ਪੰਚਾਇਤ, ਉਹਨਾਂ ਵੱਲੋਂ ਕੀਤੀ ਗਈ ਹੈ। ਤੇ ਜੋ ਆਪਾਂ ਸੁੰਦਰ ਮੈਟ ਦਰਬਾਰ ਹਾਲ ਦੇ ਵਿੱਚ ਵਿਛਾਏ, ਉਹਨਾਂ ਦੇ ਵਿੱਚ ਵੀ ਇਹਨਾਂ ਦੀ ਸੇਵਾ ਹੈ। ਸੋ ਪ੍ਰਬੰਧਕ ਕਮੇਟੀ ਵੱਲੋਂ ਭਾਈ ਬਹਾਦਰ ਸਿੰਘ ਜੀ ਨੂੰ ਵੀ ਮਾਣ ਤਾਣ ਦਿੱਤਾ ਜਾਵੇਗਾ। ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਸੰਗਤ ਜੀ, ਜੋ ਤੁਸੀਂ ਦੇਖਿਆ ਹੈ ਕਿ ਦਰਬਾਰ ਹਾਲ ਦੇ ਵਿੱਚ ਆਪਾਂ ਨਵੇਂ ਮੈਟ, ਬਹੁਤ ਹੀ ਸੁੰਦਰ ਮੈਟ ਵਿਛਾਏ ਹਨ, ਉਹਨਾਂ ਵਿੱਚ ਵੀ ਜਿਨ੍ਹਾਂ ਸੇਵਾਦਾਰਾਂ ਨੇ, ਦਾਨੀ ਸੱਜਣਾਂ ਨੇ ਸੇਵਾ ਪਾਈ ਹੈ, ਉਹਨਾਂ ਵਿੱਚ ਜਸਕਰਨਪ੍ਰੀਤ ਸਿੰਘ ਕੈਨੇਡਾ ਅਤੇ ਸੁਖਕਰਨ ਸਿੰਘ ਕੈਨੇਡਾ, ਸੁਪੁੱਤਰ ਸਰਦਾਰ ਸੋਹਣ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ 21,000 ਰੁਪਏ ਦੀ ਸੇਵਾ ਕੀਤੀ ਗਈ ਹੈ। ਸੋ ਮੈਂ ਬੇਨਤੀ ਕਰਦਾ ਹਾਂ, ਸੋਹਣ ਸਿੰਘ ਜੀ, ਉਹਨਾਂ ਦੇ ਪਰਿਵਾਰ ਵਿੱਚੋਂ ਜੇ ਕੋਈ ਮੈਂਬਰ ਆਇਆ, ਉਹ ਸਟੇਜ ਤੇ ਆ ਕੇ ਸਿਰਪਾਓ ਲੈਣ। ਸਰਦਾਰ ਜਸਕਰਨ ਸਿੰਘ ਬਿੱਲਾ, ਸੋਹਣ ਸਿੰਘ, ਉਹਨਾਂ ਦੇ ਪਰਿਵਾਰ ਵੱਲੋਂ ਜੇ ਕੋਈ ਮੈਂਬਰ ਆਇਆ, ਉਹਨਾਂ ਨੂੰ ਵੀ ਸਿਰਪਾਓ ਦਿੱਤਾ ਜਾਣਾ ਹੈ, ਉਹ ਵੀ ਮੰਚ ਤੇ ਆਉਣ। ਉਸ ਤੋਂ ਅੱਗੇ ਤੇਜਿੰਦਰ ਸਿੰਘ ਕੈਨੇਡਾ, ਸੁਪੁੱਤਰ ਦਵਿੰਦਰ ਸਿੰਘ ਜੋ ਕਿਸਾਨ ਡੈਰੀ ਵਾਲੇ ਹਨ, ਉਹਨਾਂ ਵੱਲੋਂ ਵੀ 11,000 ਰੁਪਏ ਦੀ ਸੇਵਾ ਇਹਨਾਂ ਮੈਟਾਂ ਲਈ ਆਈ ਹੈ। ਸੋ ਦਵਿੰਦਰ ਸਿੰਘ ਗਿੱਲ, ਜੇ ਉਹਨਾਂ ਦੇ ਪਰਿਵਾਰ ਵਿੱਚੋਂ ਕੋਈ ਮੈਂਬਰ ਇੱਥੇ ਹੈ ਤਾਂ ਉਹ ਵੀ ਮੰਚ ਤੇ ਆਉਣ ਦੀ ਕਿਰਪਾਲਤਾ ਕਰਨ, ਉਹਨਾਂ ਦੇ ਪਰਿਵਾਰ ਦਾ ਵੀ ਮਾਨ ਸਨਮਾਨ ਕੀਤਾ ਜਾਵੇਗਾ। ਸੋ ਇਹਨਾਂ ਨੇ ਬਹੁਤ ਹੀ ਵੱਡੀਆਂ ਸੇਵਾਵਾਂ, ਜੋ ਆਪਾਂ ਦਰਬਾਰ ਸਾਹਿਬ ਵਿੱਚ ਨਵੇਂ ਮੈਟ ਵਿਛਾਏ ਹਨ, ਉਹਨਾਂ ਵਿੱਚ ਹਿੱਸਾ ਪਾਇਆ ਹੈ। ਸੋ ਸੰਗਤ ਜੀ, ਬਹੁਤ ਬਹੁਤ ਧੰਨਵਾਦ ਆ ਸਮੁੱਚੇ ਹੀ ਨਗਰ ਦਾ, ਕਿਉਂਕਿ ਇੱਕੋ ਇੱਕ ਸਥਾਨ ਹੈ ਜੋ ਆਪਣੇ ਸਾਰੇ ਹੀ ਨਗਰ ਦਾ ਸਾਂਝਾ ਸਥਾਨ ਹੈ। ਸੋ ਇਸੇ ਤਰ੍ਹਾਂ ਆਪਾਂ ਹਰ ਸਾਲ ਰਲ ਕੇ ਇੱਥੇ ਬਾਬਾ ਜੀਆਂ ਦਾ ਜਨਮ ਦਿਹਾੜਾ ਮਨਾਉਂਦੇ ਹਾਂ ਤੇ ਆਸ ਕਰਦੇ ਹਾਂ ਕਿ ਅੱਗੇ ਤੋਂ ਹੋਰ ਵੀ ਚੜ੍ਹਦੀ ਕਲਾ ਦੇ ਵਿੱਚ ਇਹ ਜਨਮ ਦਿਹਾੜੇ ਮਨਾਏ ਜਾਣਗੇ, ਕਿਉਂਕਿ ਜਿਵੇਂ ਬਾਬਾ ਜੀਆਂ ਨੇ ਧੰਨ ਧੰਨ ਬਾਬਾ ਟਹਿਲ ਸਿੰਘ ਜੀ, ਬਾਬਾ ਬਾਲਿਆਂ ਵਾਲੇ ਜੀ ਦੇ ਜੀਵਨ ਤੇ ਇਤਿਹਾਸ ਤੇ ਇੱਕ ਝਾਤ ਮਾਰੀ ਹੈ। ਬਹੁਤ ਸੰਗਤ ਨੂੰ ਅੱਜ ਪਹਿਲੀ ਵਾਰ ਇਸ ਅਸਥਾਨ ਦਾ ਮਹੱਤਵ ਪਤਾ ਲੱਗਿਆ ਹੋਵੇਗਾ। ਸੋ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਜਿਵੇਂ ਬਾਬਾ ਜੀਆਂ ਨੇ ਦੱਸਿਆ ਹੈ ਕਿ ਦਰਬਾਰ ਸਾਹਿਬ ਦੇ ਪਿੱਛੇ ਜੋ ਬਾਬਾ ਬਾਲਿਆਂ ਵਾਲੇ ਜੀ ਨੂੰ ਟੋਭਿਆਂ ਦੀ ਸੇਵਾ ਮਿਲੀ ਸੀ, ਜੋ ਆਖਰੀ ਟੋਭਾ ਇੱਥੇ ਪੱਟਿਆ ਸੀਗਾ, ਉਸ ਦੀ ਵੀ ਆਪਾਂ ਸਾਂਭ ਸੰਭਾਲ ਕਰਕੇ ਬਹੁਤ ਹੀ ਜਲਦ ਇੱਕ ਵਧੀਆ ਸਰੋਵਰ ਉੱਥੇ ਤਿਆਰ ਕਰਨਾ ਹੈ। ਸੋ ਸਾਰੇ ਹੀ ਨਗਰ ਨੇ ਇਹਨਾਂ ਮਹਾਨ ਸੇਵਾਵਾਂ ਵਿੱਚ ਆਪਣੀ ਸੇਵਾ ਪਾਉਣੀ ਹੈ। ਸੋ ਇੱਕ ਬਹੁਤ ਹੀ ਵੱਡੀ ਸੂਚਨਾ, ਬਹੁਤ ਖੁਸ਼ਖਬਰੀ ਕਿ ਬਹੁਤ ਹੀ ਜਲਦ ਆਪਾਂ ਇੱਕ ਨਵਾਂ ਦਰਬਾਰ ਸਾਹਿਬ, ਵੱਡਾ ਹਾਲ ਤਿਆਰ ਕਰਨ ਜਾ ਰਹੇ ਹਾਂ, ਸਾਰੇ ਹੀ ਨਗਰ ਦੇ ਸਹਿਯੋਗ ਨਾਲ ਇੱਕ ਵੱਡਾ ਦਰਬਾਰ ਹਾਲ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਇੱਥੇ ਸੰਗਤਾਂ ਵਿੱਚ ਵਾਧਾ ਹੋਣਾ ਹੈ, ਉਸ ਦੇ ਨਾਲ ਹੀ ਇੱਕ ਸੁੰਦਰ ਲੰਗਰ ਹਾਲ ਵੀ ਤਿਆਰ ਕੀਤਾ ਜਾਵੇਗਾ। ਇਹ ਸਾਰਾ ਹੀ ਜੋ ਕੰਮ ਹੈ, ਜੋ ਸਾਰੀ ਸੇਵਾ ਸਮੁੱਚੇ ਨਗਰ ਦੇ ਸਹਿਯੋਗ ਨਾਲ ਹੋਣੀ ਹੈ। ਸੋ ਸਾਰੇ ਹੀ ਨਗਰ ਦੇ, ਸਾਰੇ ਹੀ ਕਲੋਨੀਆਂ ਵਾਲੇ ਜੋ ਵੀਰ ਨੇ, ਆਪਣੇ ਨਗਰ ਦੇ ਵਾਸੀ ਹਨ, ਸਾਰੀ ਹੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਇਹਨਾਂ ਮਹਾਨ ਕਾਰਜਾਂ ਦੇ ਵਿੱਚ ਪਰਮਾਤਮਾ ਨੇ ਜਿਸ ਦੇ ਮਿਹਰ ਭਰਿਆ ਹੱਥ ਰੱਖਿਆ ਹੈ, ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ, ਸਾਰੀ ਹੀ ਸੰਗਤ ਨੇ ਸਹਿਯੋਗ ਪਾਉਣਾ ਹੈ। ਸੋ ਇਹਨਾਂ ਸੇਵਾਵਾਂ ਦੇ ਸੰਬੰਧ ਵਿੱਚ ਜੋ ਪਹਿਲੀ ਸੇਵਾ ਆਈ ਹੈ, ਉਹ ਬਿੱਕਰ ਸਿੰਘ ਗਿੱਲ, ਜੋ ਮੇਰੇ ਵੱਡੇ ਭਰਾ ਹਨ, ਜੋ ਹਰ ਵਕਤ ਕਹਿੰਦੇ ਰਹਿੰਦੇ ਹਨ ਕਿ ਕੋਈ ਵੀ ਸੇਵਾ ਮੈਨੂੰ ਦੱਸਿਓ। ਸੋ ਕੱਲ੍ਹ ਹੀ ਅਸੀਂ ਇਹਨਾਂ ਕੋਲ ਵਿਚਾਰ ਕੀਤੀ ਤਾਂ ਪਹਿਲੀ ਸੇਵਾ ਉਹਨਾਂ ਵੱਲੋਂ 1,01,000 ਰੁਪਏ ਦੀ ਸੇਵਾ ਲਿਖਾਈ ਗਈ ਹੈ। ਸੋ ਬਹੁਤ ਬਹੁਤ ਧੰਨਵਾਦ ਸੰਤ ਬਾਬਾ ਧਰਮਪਾਲ ਸਿੰਘ ਜੀ, ਜਿਨ੍ਹਾਂ ਨੇ ਇਹਨਾਂ ਵੱਡੀਆਂ ਸੇਵਾਵਾਂ ਦੇ ਵਿੱਚ ਆਪਣੇ ਸਹਿਯੋਗ 1000 ਰੁਪਇਆ ਭੇਜੇ ਹਨ। ਬਹੁਤ ਬਹੁਤ ਧੰਨਵਾਦ ਸੰਤ ਬਾਬਾ ਧਰਮਪਾਲ ਸਿੰਘ ਜੀ ਉਹਨਾਂ ਦਾ। ਸੋ 1,01,000 ਦੀ ਸੇਵਾ ਬਿੱਕਰ ਸਿੰਘ ਗਿੱਲ ਉਹਨਾਂ ਵੱਲੋਂ ਲਿਖਾਈ ਗਈ ਹੈ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਸੁਦਾਗਰ ਸਿੰਘ ਗਿੱਲ ਅਤੇ ਉਹਨਾਂ ਦੇ ਭਰਾਤਾ ਮੱਘਰ ਸਿੰਘ ਗਿੱਲ, ਉਹਨਾਂ ਵੱਲੋਂ ਵੀ 1,00,1100 ਰੁਪਏ ਦੀ ਸੇਵਾ ਲਿਖਾਈ ਗਈ ਹੈ, ਜੋ ਆਪਾਂ ਨਵੇਂ ਦਰਬਾਰ ਸਾਹਿਬ ਤਿਆਰ ਕਰਨੇ ਹਨ। ਸੁਦਾਗਰ ਸਿੰਘ ਗਿੱਲ ਅਤੇ ਮੱਘਰ ਸਿੰਘ ਗਿੱਲ ਦੋਨਾਂ ਭਰਾਵਾਂ ਵੱਲੋਂ 1,00,1100 ਰੁਪਏ ਦੀ ਸੇਵਾ ਲਿਖਾਈ ਗਈ ਹੈ। ਸੋ ਉਸ ਤੋਂ ਅੱਗੇ ਮੇਰਾ ਛੋਟਾ ਵੀਰ ਹਰਜਿੰਦਰ ਸਿੰਘ ਮਾਣਾ, ਉਹ ਵੀ ਸਮੇਂ-ਸਮੇਂ ਤੇ ਜੋ ਬਹੁਤ ਸੇਵਾ ਕਰਦੇ ਹਨ, ਉਹਨਾਂ ਵੱਲੋਂ ਵੀ 1,01,000 ਰੁਪਏ ਦੀ ਸੇਵਾ ਲਿਖਵਾਈ ਗਈ ਹੈ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਜੋ ਪ੍ਰਧਾਨ ਸਾਹਿਬ ਹਨ ਇਸ ਪ੍ਰਬੰਧਕ ਕਮੇਟੀ ਦੇ, ਉਹਨਾਂ ਵੱਲੋਂ ਵੀ, ਸਰਦਾਰ ਬੂਟਾ ਸਿੰਘ ਜੀ ਕੁਆੜ, ਉਹਨਾਂ ਵੱਲੋਂ ਵੀ 1 ਲੱਖ ਰੁਪਏ ਦੀ ਸੇਵਾ ਲਿਖਵਾਈ ਗਈ ਹੈ। ਸੋ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਅਸੀਂ ਇਹ ਵਿਚਾਰ ਕਈ ਦਿਨਾਂ ਤੋਂ ਕਰਦੇ ਆ ਰਹੇ ਸੀ, ਪਰ ਪੂਰੀ ਮੀਟਿੰਗ ਅਸੀਂ ਕੱਲ੍ਹ ਹੀ ਹਲੇ ਕੀਤੀ ਹੈ, ਕੱਲ੍ਹ ਹੀ ਸੰਗਤ ਨੂੰ ਦੱਸਿਆ ਹੈ ਤੇ ਅੱਜ ਸੰਗਤਾਂ ਦੇ ਸਾਹਮਣੇ ਹੈ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਇਕਬਾਲ ਸਿੰਘ ਗਿੱਲ, ਉਹਨਾਂ ਵੱਲੋਂ ਵੀ 1 ਲੱਖ ਰੁਪਏ ਦੀ, ਉਹ ਕਹਿੰਦੇ ਸਾਡੇ ਵੱਲੋਂ ਵੀ ਸੇਵਾ ਕਰੋ। ਸੋ ਸਰਦਾਰ ਬਹਾਦਰ ਸਿੰਘ ਗਿੱਲ, ਜੋ ਸਾਬਕਾ ਮੈਂਬਰ ਪੰਚਾਇਤ ਨੇ, ਉਹਨਾਂ ਵੱਲੋਂ ਵੀ 1 ਲੱਖ ਰੁਪਏ ਦੀ ਸੇਵਾ। ਸੋ ਸੰਗਤ ਜੀ, ਸਾਰੀ ਸੰਗਤ ਨੇ ਇਹਨਾਂ ਮਹਾਨ ਸਮਾਗਮਾਂ ਦੀ ਸ਼ੁਰੂਆਤ ਦੇ ਵਿੱਚ ਗੱਜ ਕੇ ਜੈਕਾਰਾ ਲਾਉਣਾ ਹੈ। ਬੋਲੇ ਸੋ ਨਿਹਾਲ। ਸੋ ਸਾਰੇ ਹੀ ਸੇਵਾਦਾਰ ਵੀਰਾਂ ਦੇ, ਨਗਰ ਨਿਵਾਸੀਆਂ ਦੇ ਚਰਨਾਂ ਵਿੱਚ ਬੇਨਤੀ ਹੈ ਹੱਥ ਜੋੜ ਕੇ ਕਿ ਆਓ, ਇਹ ਜੋ ਕੰਮ ਕਾਰ ਨੇ, ਇਹ ਸਾਰੀ ਉਮਰ ਆਪਣੇ ਨਾਲੋਂ ਨਾਲ ਚੱਲਣੇ ਹਨ, ਕਿਉਂਕਿ ਆਪਾਂ ਅਕਸਰ ਸੁਣਦੇ ਹਾਂ ਕਿ ਬੰਦੇ ਮੁੱਕ ਜਾਂਦੇ ਆ, ਪਰ ਕੰਮ ਨਹੀਂ ਮੁੱਕਦੇ। ਸੋ ਇਹਨਾਂ ਕੰਮਾਂ ਕਾਰਾਂ ਨੂੰ ਨਾਲੋਂ ਨਾਲ ਰੱਖਦੇ ਹੋਏ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਗੁਰੂ ਘਰ ਜ਼ਰੂਰ ਹਾਜ਼ਰੀਆਂ ਭਰਿਆ ਕਰੋ, ਜਿੰਨਾ ਕੁ ਹੋ ਸਕੇ ਜ਼ਰੂਰ ਸੇਵਾ ਕਰਿਆ ਕਰੋ, ਕਿਉਂਕਿ ਕਈ ਵਾਰ ਪ੍ਰਬੰਧਕਾਂ ਦਾ ਦਿਲ ਟੁੱਟ ਜਾਂਦਾ, ਹੌਸਲਾ ਟੁੱਟ ਜਾਂਦਾ, ਜਦੋਂ ਸੇਵਾਦਾਰ ਸਾਥ ਦੇਣ ਨਹੀਂ ਆਉਂਦੇ। ਸ਼ਾਇਦ ਉਹਨਾਂ ਨੂੰ ਲੱਗਦਾ ਹੋਊਗਾ ਕੋਈ ਹੋਰ ਹੋਊ, ਕੋਈ ਹੋਰ ਆਜੂ, ਪਰ ਹੱਥ ਜੋੜ ਕੇ ਬੇਨਤੀ ਹੈ ਕਿ ਥੋੜ੍ਹਾ ਜਿਹਾ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਤੁਸੀਂ ਜ਼ਰੂਰ ਸਹਿਯੋਗ ਦਿਆ ਕਰੋ, ਸੇਵਾ ਕਰਿਆ ਕਰੋ। ਸੋ ਬਹੁਤ ਬਹੁਤ ਧੰਨਵਾਦ ਹੈ ਸਾਰੇ ਹੀ ਉਹਨਾਂ ਵੀਰਾਂ ਦਾ ਜੋ ਨਵੇਂ ਦਰਬਾਰ ਸਾਹਿਬ ਦੇ ਲਈ ਜਿਨ੍ਹਾਂ ਨੇ ਸੇਵਾ ਪਾਈ ਹੈ। ਸੋ ਜਿਹੜੀ ਵੀ ਸੰਗਤ ਨੇ ਸੇਵਾ ਪਾਉਣੀ ਹੈ, ਉਹ ਆਪਣੀ ਸੇਵਾ ਲਿਖਵਾ ਸਕਦੇ ਹਨ। ਹਲੇ ਆਪਾਂ ਪਹਿਲੇ ਦਿਨ ਇਹ ਸੇਵਾ ਦੀ ਸ਼ੁਰੂਆਤ ਕੀਤੀ ਹੈ। ਬਹੁਤ ਹੀ ਅਪਾਰ ਕਿਰਪਾ ਹੈ। ਧੰਨ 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 ਮਹਾਰਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤੇ ਧੰਨ ਧੰਨ ਬਾਬਾ ਟਹਿਲ ਸਿੰਘ ਜੀ, ਬਾਬਾ ਬਾਲਿਆਂ ਵਾਲੇ ਜੀ ਦੀ, ਕਿਉਂਕਿ ਸਾਡੇ ਪ੍ਰਧਾਨ ਸਾਹਿਬ ਬੂਟਾ ਸਿੰਘ ਜੀ ਅਕਸਰ ਕਹਿੰਦੇ ਹਨ ਕਿ ਤੁਸੀਂ ਇੱਕ ਵਾਰੀ ਸ਼ੁਰੂ ਤਾਂ ਕਰੋ, ਮਾਇਆ ਤਾਂ ਥੋਤੋਂ ਸਾਂਭੀ ਨਹੀਂ ਜਾਣੀ। ਸੋ ਇਹ ਗੱਲ ਸਹੀ ਹੈ, ਅਕਸਰ ਹਰੇਕ ਸਾਲ ਦੇਖਦੇ ਹਾਂ ਕਿ ਆਪਣੇ ਜੋ ਸਮਾਗਮ ਨੇ, ਚੜ੍ਹਦੀਆਂ ਕਲਾਂ ਵਿੱਚ ਜਾਂਦੇ ਹਨ। ਸੋ ਦੁਬਾਰਾ ਤੋਂ ਸਮੁੱਚੀ ਹੀ ਸਾਧ ਸੰਗਤ ਦਾ, ਸਾਰੇ ਹੀ ਸੇਵਾਦਾਰ ਵੀਰਾਂ ਦਾ, ਸਾਰੇ ਹੀ ਨਗਰ ਨਿਵਾਸੀਆਂ ਦਾ, ਉਹਨਾਂ ਬੀਬੀਆਂ ਦਾ ਜੋ 2 ਦਿਨ ਤੋਂ, 3 ਦਿਨ ਤੋਂ ਲੰਗਰ ਪ੍ਰਸਾਦੇ ਦੀ ਸੇਵਾ ਕਰਦੇ ਹਨ, ਬਹੁਤ ਬਹੁਤ ਧੰਨਵਾਦ, ਬਹੁਤ ਹੀ ਧੰਨਵਾਦ ਸਰਦਾਰ ਜੱਗਾ ਸਿੰਘ ਜੀ ਘੁਆੜ ਉਹਨਾਂ ਦਾ, ਜਿਨ੍ਹਾਂ ਵੱਲੋਂ ਹਰ ਸਾਲ ਜੋ ਪਹਿਲੇ ਦਿਨ, ਦੂਜੇ ਦਿਨ ਜੋ ਸੇਵਾਦਾਰਾਂ ਦੇ ਲਈ ਪ੍ਰਸਾਦੇ ਦੀ ਸੇਵਾ ਆਉਂਦੀ ਹੈ, ਪਾਠੀਆਂ ਸਿੰਘਾਂ ਲਈ ਪ੍ਰਸਾਦੇ ਦੀ ਸੇਵਾ ਆਉਂਦੀ ਹੈ, ਉਹ ਹਰ ਸਾਲ ਜੱਗਾ ਸਿੰਘ ਜੀ ਘੁਆੜ ਤੇ ਉਹਨਾਂ ਦੀਆਂ ਸਾਰੀਆਂ ਫੈਮਲੀਆਂ ਵੱਲੋਂ ਰਲ ਕੇ ਕੀਤੀ ਜਾਂਦੀ ਹੈ ਅਤੇ ਹੋਰ ਵੀ ਸਾਰੇ ਨਗਰ ਵਿੱਚੋਂ ਜਿਨ੍ਹਾਂ ਵੱਲੋਂ ਪ੍ਰਸਾਦਿਆਂ ਦੀ ਸੇਵਾ ਸੇਵਾਦਾਰਾਂ ਲਈ, ਪਾਠੀ ਸਿੰਘਾਂ ਲਈ ਆਈ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪਰਮਾਤਮਾ ਸਾਰੇ ਹੀ ਦਾਨੀ ਸੱਜਣਾਂ ਨੂੰ, ਸੇਵਾਦਾਰਾਂ ਨੂੰ ਚੜ੍ਹਦੀਆਂ ਕਲਾ ਬਖਸ਼ਣ। ਸੋ ਹੁਣ ਦੇਗ ਵਰਤਣ ਤੋਂ ਉਪਰੰਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪਣੇ ਨਿੱਜ ਸਥਾਨਾਂ ਵੱਲ ਜਾਣਗੇ। ਉਸ ਤੋਂ ਬਾਅਦ ਸਾਰੀ ਹੀ ਸੰਗਤ ਨੇ ਇੱਥੇ ਹੀ ਪੰਡਾਲ ਦੇ ਵਿੱਚ ਪੰਗਤਾਂ ਬਣਾ ਕੇ ਗੁਰੂ ਕਾ ਲੰਗਰ ਛਕਣਾ ਹੈ। ਸੋ ਇੱਕ ਹੋਰ ਬੇਨਤੀ ਹੈ ਕਿ ਜੋ ਆਪਣੀ ਇਹ ਪ੍ਰਬੰਧਕ ਕਮੇਟੀ ਹੈ, ਇਸ ਵਿੱਚ ਮੌਜੂਦਾ ਸਮੇਂ ਵਿੱਚ ਦੋ ਜਾਂ ਤਿੰਨ ਹੀ ਮੈਂਬਰ ਹਨ। ਸੋ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਓ ਇਸ ਪ੍ਰਬੰਧਕ ਕਮੇਟੀ ਨਾਲ ਜੁੜੋ, ਆਪਾਂ ਨਵੇਂ ਮੈਂਬਰ ਪਾਈਏ ਤਾਂ ਜੋ ਵੱਧ ਤੋਂ ਵੱਧ ਜੋ ਸੇਵਾਦਾਰ ਹੋਣਗੇ, ਇਹ ਰਲ ਮਿਲ ਕੇ ਸੇਵਾ ਸੰਭਾਲੀ ਜਾਵੇਗੀ। ਸੋ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਜੋ ਨਵੀਂ ਕਮੇਟੀ, ਹੋਰ ਮੈਂਬਰ ਪਾ ਕੇ ਨਵੀਂ ਕਮੇਟੀ ਸੰਗਠਿਤ ਕੀਤੀ ਜਾਵੇਗੀ। ਸੋ ਜਿਹੜਾ ਵੀ ਵੀਰ ਸੇਵਾਦਾਰ ਉਸ ਕਮੇਟੀ ਨਾਲ, ਇਸ ਕਮੇਟੀ ਨਾਲ ਜੁੜਨਾ ਚਾਹੁੰਦਾ ਹੈ, ਉਹ ਆਪਣਾ ਨਾਮ ਜ਼ਰੂਰ ਲਿਖਾਇਓ।